Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਨੌਜਵਾਨਾਂ ਲਈ ਅਤੇ ਪੰਜਾਬ ਦੇ ਲੋਕ, ਜੋ ਲੋਕ ਫਾਈਨਾਂਸਰਾਂ ਦੇ ਕੋਲ ਪੈਸੇ ਲੈ ਕੇ ਆਪਣਾ ਕਾਰੋਬਾਰ ਸ਼ੁਰੂ ਕਰਦੇ ਨੇ, ਜਾਂ ਮੈਂ ਸਿੱਧੇ ਲਫ਼ਜ਼ਾਂ ਵਿੱਚ ਕਹਾਂ ਜਿਹੜੇ ਸ਼ਾਹੂਕਾਰਾਂ ਕੋਲ ਵਿਆਜ ਤੇ ਪੈਸੇ ਫੜਦੇ ਨੇ, ਚਾਹੇ 5% ਹੋਣ ਜਾਂ ਫਿਰ 10% ਹੋਣ, ਤਾਂ ਇਹ ਖਬਰ ਉਹਨਾਂ ਲਈ ਲਾਜ਼ਮੀ ਹੈ, ਕਿਉਂਕਿ ਉਹਨਾਂ ਲੋਕਾਂ ਲਈ ਇੱਕ ਸੁਨਹਿਰੀ ਮੌਕਾ ਲੈ ਕੇ ਆ ਰਿਹਾ ਹੈ ਨੈਸ਼ਨਲ ਯੁਵਾ ਕੋਆਪਰੇਟਿਵ ਸੋਸਾਇਟੀ ਲਿਮਟਿਡ, ਜਿਸ ਦੀ ਪੰਜਾਬ ਦੇ ਵਿੱਚ ਪਹਿਲੀ ਬ੍ਰਾਂਚ ਜਿਹੜੀ ਕਿ ਲੁਧਿਆਣੇ ਦੇ ਵਿੱਚ ਖੁੱਲ੍ਹਣ ਜਾ ਰਹੀ ਹੈ। ਤਾਂ ਲੁਧਿਆਣੇ ਦੀ ਬ੍ਰਾਂਚ ਸਾਡੇ ਨਾਲ ਜਨਰਲ ਸੈਕਟਰੀ ਪੰਕਜ ਜਿੰਦਲ ਜੀ ਮੌਜੂਦ ਨੇ, ਜ਼ਿਆਦਾ ਗੱਲਬਾਤ ਲਈ ਇਹਨਾਂ ਨਾਲ ਕਰਾਂਗੇ। ਪੰਕਜ ਜੀ, ਜਿਵੇਂ ਮੈਂ ਕਹਿ ਕੇ ਹਟਿਆ, ਪੰਜਾਬ ਦੇ ਸ਼ਹਿਰਾਂ ਦੀ ਗੱਲ ਕਰੀਏ ਜਾਂ ਪਿੰਡਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜੋ ਸ਼ਾਹੂਕਾਰਾਂ ਕੋਲ ਵਿਆਜ ਤੇ ਪੈਸੇ ਫੜਦੇ ਨੇ, ਤਾਂ ਸਾਰੀ ਜ਼ਿੰਦਗੀ ਵਿਆਜ ਦਿੰਦੇ ਮਰ ਜਾਂਦੇ ਨੇ, ਪੈਸਾ ਫਿਰ ਵੀ ਨਹੀਂ ਉਤਰਦਾ। ਉਹਨਾਂ ਲੋਕਾਂ ਦੇ ਲਈ ਤੁਹਾਡੀ ਜਿਹੜੀ ਕਿ ਸੁਸਾਇਟੀ ਇੱਕ ਸੁਨਹਿਰੀ ਮੌਕਾ ਲੈ ਕੇ ਆਈ ਹੈ, ਕੀ ਪ੍ਰੋਸੈਸ ਹੈ ਤੇ ਕਿਵੇਂ ਇਸ ਦਾ ਜਿਹੜਾ ਕਿ ਲਾਭ ਹੈ ਉਹ ਲੈ ਸਕਦੇ ਨੇ ਲੋਕ?
ਇਹ ਨੈਸ਼ਨਲ ਯੁਵਾ ਕੋਆਪਰੇਟਿਵ ਸੋਸਾਇਟੀ ਲਿਮਟਿਡ ਜਿਹੜਾ ਆਪਣਾ ਭਾਰਤ ਸਰਕਾਰ ਦਾ ਇੱਕ ਉਪਰਾਲਾ ਰਿਹਾ ਕਿ ਅਸੀਂ ਸਮਾਜ ਦੇ ਐਸੇ ਲੋਕਾਂ ਨੂੰ ਜਿਨ੍ਹਾਂ ਨੂੰ ਕਿ ਜਾਂ ਤਾਂ ਬੈਂਕ ਤੋਂ ਵਿਆਜ ਤੇ ਪੈਸਾ ਨਹੀਂ ਮਿਲ ਪਾਉਂਦਾ ਕਿਉਂਕਿ ਉਹ ਰਿਟਰਨ ਨਹੀਂ ਫਾਈਲ ਕਰਦੇ ਜਾਂ ਉਹ ਬੜੇ ਲੋਕ ਨਹੀਂ ਹੈ, ਔਰ ਮਜਬੂਰਨ ਉਹਨਾਂ ਨੂੰ ਉਹਨਾਂ ਮਹਾਜਨਾਂ ਤੋਂ, ਉਹਨਾਂ ਸਾਹੂਕਾਰਾਂ ਤੋਂ ਵਿਆਜ ਤੇ ਪੈਸਾ ਲੈਣਾ ਪੈਂਦਾ, ਜਿਸ ਦੇ ਵਿੱਚ ਉਹਨਾਂ ਨੂੰ 5% ਤੋਂ 10% ਹਰ ਮਹੀਨੇ ਵਿਆਜ ਦੇਣਾ ਪੈਂਦਾ ਔਰ ਵਿਆਜ ਦਿੰਦੇ ਦਿੰਦੇ ਮਰ ਜਾਂਦੇ ਵਿਚਾਰੇ। ਤੋ ਐਸੇ ਸਭ ਸਮਾਜ ਦੇ ਲੋਕਾਂ ਨੂੰ ਮਾਈਕਰੋ ਫਾਈਨੈਂਸਿੰਗ, ਕਿ ਛੋਟੇ ਲੋਨ, ਕੋਈ ਫੜੀ ਵਾਲਾ ਹੈ, ਰੇਹੜੀ ਵਾਲਾ ਹੈ, ਘਰ 'ਚ ਕੰਮ ਕਰਨ ਵਾਲੇ ਹੈ, ਸਾਡੇ ਨੌਜਵਾਨ ਹੈ ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਹੈ, ਐਸੇ ਸਭ ਨੂੰ ਇਹ ਫਾਈਨੈਂਸਿੰਗ ਮੁਹੱਈਆ ਕਰਾਣੀ। ਔਰ ਸਾਡੀ ਇਹ ਜਿਹੜੀ ਲੁਧਿਆਣਾ ਦੀ ਸ਼ਾਖਾ ਹੈ, ਇਹ ਖੁੱਲ੍ਹਣ ਜਾ ਰਹੀ ਹੈ ਜਿਹੜੀ ਅੱਜ ਤੋਂ, ਐਸੀ ਲਗਭਗ 35 ਸ਼ਾਖਾਵਾਂ ਪੂਰੇ ਦੇਸ਼ ਦੇ ਅੰਦਰ ਹੈ। ਤੋ ਅਸੀਂ ਸਾਡਾ ਪੂਰਾ ਉਪਰਾਲਾ ਰਹੇਗਾ, ਸਾਡੀ ਕੋਸ਼ਿਸ਼ ਰਹੇਗੀ ਕਿ ਨਾ ਕੇਵਲ ਪੰਜਾਬ ਦੇ ਅੰਦਰ ਔਰ ਲੁਧਿਆਣਾ ਦੇ ਅੰਦਰ ਅਸੀਂ ਸਭ ਦਾ ਸਹਿਯੋਗ ਕਰੀਏ ਤਾਂ ਕਿ ਉਹ ਆਪਣਾ ਕੰਮ ਸ਼ੁਰੂ ਕਰ ਸਕਣ।
ਪੰਕਜ ਜੀ, ਘੱਟ ਤੋਂ ਘੱਟ ਲੋਨ ਦੀ ਅਮਾਉਂਟ ਕਿੰਨੀ ਰਹੇਗੀ ਤੇ ਵੱਧ ਤੋਂ ਵੱਧ ਲੋਕ ਕਿੰਨਾ ਲੋਨ ਲੈ ਸਕਦੇ ਨੇ?
ਇਸ ਦੇ ਵਿੱਚ ਕਿਉਂਕਿ ਇਹ ਮਾਈਕਰੋ ਫਾਈਨੈਂਸਿੰਗ ਦਾ ਕੰਮ ਹੈ, ਇਸ ਦੇ ਵਿੱਚ ਘੱਟ ਤੋਂ ਘੱਟ ਜਿਹੜੀ ਹੈ ਅਸੀਂ 10,000 ਰੁਪਏ ਦੀ ਰਾਸ਼ੀ ਰੱਖੀ ਹੈ ਕਿ ਜਿਸ ਨੂੰ 10,000 ਰੁਪਏ ਚਾਹੀਦਾ ਉਹ 10,000 ਰੁਪਏ ਵੀ ਲੈ ਸਕਦਾ ਹੈ, ਔਰ ਵੱਧ ਤੋਂ ਵੱਧ ਜੋ ਬ੍ਰਾਂਚ ਦੀ ਪਾਵਰ ਹੈ ਉਹ 2 ਲੱਖ ਰੁਪਏ ਦੀ ਰਹੇਗੀ। ਅਗਰ ਇਸ ਤੋਂ ਬਾਅਦ ਵੀ ਕਿਸੇ ਨੂੰ ਜ਼ਰੂਰਤ ਹੈ, ਜਿਸ ਦੀ ਲੋੜ ਠੀਕ ਹੈ, ਉਸ ਦਾ ਪ੍ਰੋਜੈਕਟ ਠੀਕ ਹੈ, ਉਹ ਹੈੱਡ ਆਫਿਸ ਤੋਂ ਪਰਮਿਸ਼ਨ ਲੈ ਕੇ ਉਸ ਨੂੰ ਵੱਧ ਵੀ ਲੋਨ ਦਿੱਤਾ ਜਾ ਸਕਦਾ ਹੈ।
ਪੰਕਜ ਜੀ, ਲੋਕ ਅਪਲਾਈ ਕਿਸ ਤਰ੍ਹਾਂ ਕਰਨ? ਕਿਉਂਕਿ ਜ਼ਿਆਦਾਤਰ ਲੋਕ ਉਹੀ ਜਾਂਦੇ ਨੇ ਜਿਨ੍ਹਾਂ ਦਾ ਮੰਨ ਲਓ ਸਿਬਲ, ਅੱਜ ਕੱਲ੍ਹ ਛੋਟੀ ਛੋਟੀਆਂ ਬਹੁਤ ਫਾਈਨਾਂਸ ਕੰਪਨੀਆਂ ਨੇ ਜੋ ਲੋਕਾਂ ਨੂੰ ਜਿਵੇਂ ਮੰਨ ਲਓ ਮੋਬਾਈਲ ਫਾਈਨਾਂਸ ਕਰਤਾ ਜਾਂ ਘਰ ਦਾ ਲੋੜੀਂਦਾ ਸਮਾਨ ਫਾਈਨਾਂਸ ਕਰ ਦਿੰਦੇ ਨੇ, ਤਾਂ ਉਸ ਤੋਂ ਬਾਅਦ EMI ਦੇਣ ਤੋਂ ਬਾਅਦ ਵੀ ਬੜੇ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦਾ ਸਿਬਲ ਡਾਊਨ ਹੋ ਜਾਂਦਾ ਹੈ। ਹਾਲਾਂਕਿ ਉਹਨਾਂ ਲੋਕਾਂ ਨੇ EMI ਪੇ ਕੀਤੀਆਂ ਹੁੰਦੀਆਂ ਵਾ, ਸਿਬਲ ਡਾਊਨ ਹੋਣ ਦੇ ਕਾਰਨ ਕੋਈ ਵੀ ਬੈਂਕ ਉਹਨਾਂ ਨੂੰ ਦੁਬਾਰਾ ਲੋਨ ਨਹੀਂ ਦਿੰਦਾ, ਤੇ ਤੁਹਾਡਾ ਬੈਂਕ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਡੀਲ ਕਰੇਗਾ?
ਹਾਂ, ਬਿਲਕੁਲ ਐਸਾ ਹੀ ਹੈ ਜੀ ਕਿ ਜਿਹੜੇ ਲੋਕਾਂ ਦਾ ਚਾਹੇ ਸਿਬਲ ਨਹੀਂ ਵੀ ਠੀਕ, ਖੁਦਾ ਨਾ ਖਾਸਤਾ ਉਹਨਾਂ ਦਾ ਸਿਬਲ ਬਹੁਤ ਹੀ ਜ਼ਿਆਦਾ ਖਰਾਬ ਹੈ ਔਰ ਉਹਦਾ ਪਿਛੋਕੜ ਇਹ ਹੈ ਕਿ ਉਹਨਾਂ ਨੇ ਪੈਸਾ ਨਹੀਂ ਵਾਪਸ ਕੀਤਾ, ਉਹਨਾਂ ਨੂੰ ਕੋਈ ਦਿੱਕਤ ਆ ਸਕਦੀ ਹੈ। ਪਰੰਤੂ ਜਿਨ੍ਹਾਂ ਦਾ ਸਿਬਲ ਕਿਸੇ ਟੈਕਨੀਕਲ ਰੀਜ਼ਨ ਦੇ ਕਾਰਨ ਖਰਾਬ ਹੈ ਪਰੰਤੂ ਲੋਨ ਨਹੀਂ ਮਿਲਦਾ, ਉਹ ਸਾਨੂੰ ਮਿਲ ਸਕਦੇ ਹੈ। ਪੁਸ਼ਪ ਵਿਹਾਰ ਦੇ ਅੰਦਰ ਇਹ ਬ੍ਰਾਂਚ ਖੁੱਲੀ ਹੈ ਔਰ ਉਹਨਾਂ ਨੂੰ ਬਿਨਾਂ ਕਿਸੇ ਔਕੜ ਦੇ, ਬਿਨਾਂ ਕਿਸੇ ਲੰਬੀ ਚੌੜੀ ਕਾਗਜ਼ੀ ਕਾਰਵਾਈ ਦੇ ਇਹ ਲੋਨ ਮੁਹੱਈਆ ਹੋਏਗਾ।
ਕਿਹੜੀ ਕਿਹੜੀ ਕੈਟਾਗਰੀਆਂ ਨੇ ਇਹਦੇ ਵਿੱਚ ਤੁਸੀਂ ਜਿਹੜੇ ਲੋਕਾਂ ਨੂੰ ਜਿਹੜਾ ਤੁਸੀਂ ਲੋਨ ਦੋਗੇ?
ਇਸ ਦੇ ਵਿੱਚ ਸਭ ਕੈਟਾਗਰੀਆਂ ਹੈ ਜੀ, ਕੋਈ ਨੈਗੇਟਿਵ ਲਿਸਟ ਨਹੀਂ ਹੈ। ਸਿਰਫ ਇੱਕ ਸ਼ਰਾਬ ਔਰ ਸਿਗਰਟ, ਤੰਬਾਕੂ ਵਗੈਰਾ ਨੂੰ ਛੱਡ ਕੇ ਕੋਈ ਡਾਇਰੀ ਦਾ ਕੰਮ ਕਰਨਾ ਚਾਹੁੰਦਾ, ਕੋਈ ਮੋਚੀ ਦਾ ਕੰਮ ਕਰਨਾ ਚਾਹੁੰਦਾ, ਕੋਈ ਸਬਜ਼ੀ ਦਾ ਕੰਮ ਕਰਨਾ ਚਾਹੁੰਦਾ ਹੈ, ਤਾਂ ਐਸੇ ਸਭ ਲੋਕਾਂ ਨੂੰ ਇਹ ਲੋਨ ਦੀ ਫੈਸਿਲਿਟੀ ਮਿਲੇਗੀ।
ਇੰਟਰਸਟ ਰੇਟ ਕੀ ਰਹੇਗਾ ਜੀ ਆਪਣਾ, ਮੰਥਲੀ ਹੋਊਗਾ ਜਾਂ ਫਿਰ ਈਅਰਲੀ ਹੋਊਗਾ ਤੁਹਾਡਾ?
ਇਸ ਦੇ ਵਿੱਚ ਉਹ ਸਭ ਦੀ EMI ਜਿਸ ਤਰ੍ਹਾਂ ਬਾਕੀ ਬੈਂਕਾਂ 'ਚ ਬਣਦੀ ਹੈ, EMI ਬਣੇਗੀ। ਉਹ ਜਿੱਦਾਂ ਉਹਨਾਂ ਦੀ ਜ਼ਰੂਰਤ ਦੇ ਅਨੁਸਾਰ ਉਹਨਾਂ ਨੂੰ ਮੰਥਲੀ ਠੀਕ ਲੱਗਦਾ ਮੰਥਲੀ ਬਣੇਗੀ, ਕੁਆਟਰਲੀ ਲੱਗਦਾ ਕੁਆਟਰਲੀ, ਈਅਰਲੀ ਲੱਗਦਾ ਈਅਰਲੀ, ਤਾਂ ਕਿ ਉਹਨਾਂ ਦੀ ਸਹੂਲਤ ਦੇ ਮੁਤਾਬਕ ਇਹ ਕੰਮ ਚੱਲੇ। ਔਰ ਜੋ ਸਾਡਾ ਅਨੁਭਵ ਹੈ ਕਿ ਜਿਨ੍ਹਾਂ ਦਾ ਕੰਮ ਅੱਛਾ ਚੱਲ ਪਿਆ, ਵਿਆਜ ਸਮੇਂ ਸਿਰ ਦੇ ਰਹੇ ਹੈ, 3 ਸਾਲ ਦੇ ਅੰਦਰ ਅੰਦਰ ਉਹਨਾਂ ਦੀ ਵਾਪਸੀ ਹੋ ਜਾਂਦੀ ਹੈ।
ਪੰਕਜ ਜੀ, ਜਿਵੇਂ ਤੁਸੀਂ ਕਿਹਾ 35 ਬ੍ਰਾਂਚਾਂ ਨੇ ਤੁਹਾਡੀਆਂ ਇਸ ਪੰਜਾਬ ਤੋਂ ਇਲਾਵਾ ਜਿਹੜੀਆਂ ਖੁੱਲੀਆਂ ਹੋਈਆਂ ਨੇ ਵੱਖ-ਵੱਖ ਸਟੇਟਾਂ ਦੇ ਵਿੱਚ। ਹੁਣ ਪੰਜਾਬ ਦੇ ਵਿੱਚ ਪਹਿਲੀ ਬ੍ਰਾਂਚ ਤੁਹਾਡੀ ਲੁਧਿਆਣਾ 'ਚ ਖੁੱਲੀ ਹੈ। ਜਿਵੇਂ ਹੁਣ ਮੰਨ ਲਓ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਕੋਈ ਹਿਮਾਚਲ ਤੋਂ ਹੈ, ਕੋਈ ਯੂਪੀ ਤੋਂ ਹੈ, ਕੋਈ ਬਿਹਾਰ ਤੋਂ ਹੈ, ਕੋਈ ਰਾਜਸਥਾਨ ਤੋਂ ਹੈ। ਤੇ ਜੇ ਮੰਨ ਲਓ ਪਹਿਲਾਂ ਤੁਹਾਡੀ ਬ੍ਰਾਂਚ ਉੱਧਰੋਂ ਵੀ ਉਹ ਲੋਨ ਲੈ ਚੁੱਕਿਆ ਤੇ ਇੱਧਰ ਪੰਜਾਬ ਦੇ ਵਿੱਚੋਂ ਵੀ ਅਪਲਾਈ ਕਰਦਾ ਹੈ ਤਾਂ ਲੁਧਿਆਣਾ ਤੋਂ ਵੀ ਅਪਲਾਈ ਕਰਦਾ, ਉਸ ਨੂੰ ਕਿਵੇਂ ਦੇਖੋਗੇ? ਕਿਹੜੇ ਲੋਕ ਹੋਣਗੇ? ਪੰਜਾਬੀਆਂ ਨੂੰ ਹੀ ਲੋਨ ਮਿਲੂਗਾ ਜਾਂ ਫਿਰ ਕੋਈ ਵੀ ਲੋਕ ਹੋਵੇ ਉਹਨਾਂ ਨੂੰ ਲੋਨ ਮਿਲ ਜੂਗਾ?
ਨਹੀਂ, ਇਹ ਠੀਕ ਗੱਲ ਹੈ ਜੀ ਕਿ ਵੀ ਨਾ ਕੇਵਲ ਪੰਜਾਬੀਆਂ ਨੂੰ ਬਲਕਿ ਪ੍ਰਵਾਸੀ ਮਜ਼ਦੂਰ ਜੋ ਉਰੇ ਆਏ ਹੈ, ਪਰੰਤੂ ਸ਼ਰਤ ਇਹ ਰਹੇਗੀ ਕਿ ਉਹਨਾਂ ਦਾ ਰੈਜ਼ੀਡੈਂਸੀ ਇੱਥੇ ਰਹਿਣਾ ਉਰੇ ਹੋਣਾ ਚਾਹੀਦਾ, ਜੋ ਕਿ ਆਧਾਰ ਕਾਰਡ ਤੋਂ ਪਤਾ ਚੱਲੇਗਾ। ਤੋ ਉਹ ਇਸ ਗੱਲ ਤੋਂ ਅਸੀਂ ਥੋੜਾ ਜਿਹਾ ਦੇਖਾਂਗੇ ਕਿ ਐਸਾ ਨਾ ਹੋਏ ਕਿ ਉਹਨਾਂ ਨੇ ਬਿਹਾਰ, ਯੂਪੀ ਤੋਂ ਵੀ ਲੋਨ ਲੈ ਲਿਆ, ਇੱਥੇ ਆ ਕੇ ਫੇਰ ਲੈ ਲਿਆ। ਤਾਂ ਉਹਨਾਂ ਦਾ ਆਧਾਰ ਕਾਰਡ ਦੇਖਣਾ ਔਰ ਸਿਬਲ ਇਸੀ ਲਈ ਦੇਖਣਾ ਕਿ ਉਹਨਾਂ ਨੇ ਕੋਈ ਪਹਿਲਾਂ ਲੋਨ ਲਿਆ ਹੋਇਆ, ਕਿੰਨਾ ਲਿਆ ਹੋਇਆ, ਤਾਂ ਕਿ ਇਹ ਨਾ ਹੋਏ ਕਿ ਉਹ ਡੁਪਲੀਕੇਟ ਹੋ ਜਾਏ।
ਪੰਕਜ ਜੀ, ਲੱਗਦਾ ਕਿ ਜਿਹੜੇ ਗਰੀਬ ਤਬਕੇ ਦੇ ਲੋਕ ਨੇ, ਜੋ ਲੋਕ 5%, 10% ਦੀ ਮਜਬੂਰੀ ਹੋ ਜਾਂਦੀ ਹੈ, ਕਈਆਂ ਨੂੰ ਐਮਰਜੈਂਸੀ ਦੇ ਵਿੱਚ ਪੈਸੇ ਚਾਹੀਦੇ ਹੁੰਦੇ ਨੇ, ਚਾਹੇ ਬੱਚੇ ਦੀ ਐਡਮਿਸ਼ਨ ਕਰਾਉਣੀ ਹੋਵੇ ਜਾਂ ਕੋਈ ਕਾਰੋਬਾਰ ਸ਼ੁਰੂ ਕਰਨਾ ਹੋਵੇ, ਕੀ ਲੱਗਦਾ ਕਿ ਉਹਨਾਂ ਲੋਕਾਂ ਲਈ ਵਾਕਈ ਇਹ ਲਾਹੇਮੰਦ ਸਾਬਤ ਹੋਵੇਗੀ ਸਕੀਮ ਇਹ?
ਇਹ ਬਿਲਕੁਲ ਜੀ, ਇਹ ਬਹੁਤ ਲਾਹੇਮੰਦ ਸਾਬਿਤ ਹੋਏਗੀ। ਇਹ ਮੇਰਾ ਆਪਣਾ ਅਨੁਭਵ ਹੈ। ਸਾਡੇ ਘਰਾਂ ਦੇ ਵਿੱਚ ਵੀ ਜਿਹੜੇ ਕੰਮ ਕਰਨ ਵਾਲੇ ਹੈ, ਜੋ ਅਸੀਂ ਸੁਣਦੇ ਰਹੇ ਕਿ 5% ਗਹਿਣਾ ਰੱਖ ਕੇ 5%, 10% ਤੇ ਵਿਆਜ ਤੇ ਪੈਸਾ ਲਿੱਤਾ ਔਰ ਵਿਆਜ ਹੀ ਸਾਰੀ ਜ਼ਿੰਦਗੀ ਨਹੀਂ ਪੂਰਾ ਹੋਇਆ। ਔਰ ਇਸ ਕੰਮ ਦੇ ਨਾਲ, ਕਿਉਂਕਿ ਇਹ ਸਹਿਕਾਰਿਤਾ ਔਰ ਕੋਆਪਰੇਟਿਵ ਸੁਸਾਇਟੀ ਦਾ ਇੱਕ ਉਪਰਾਲਾ ਹੈ, ਭਾਰਤ ਸਰਕਾਰ ਦੇ ਮਾਰਗਦਰਸ਼ਨ 'ਚ ਹੈ, ਔਰ ਇੱਕ ਸੇਵਾ ਭਾਵ ਦੇ ਨਾਲ ਕੰਮ ਕਰਨ ਵਾਲਾ ਕੰਮ ਹੈ, ਤੇ ਉਹਨਾਂ ਨੂੰ ਲਾਹੇਮੰਦ ਰਹੇਗੀ। ਔਰ ਜਿੱਦਾਂ ਮੈਂ ਦੱਸਿਆ ਕਿ 3-4 ਸਾਲ ਦੇ ਅੰਦਰ ਉਹਨਾਂ ਦਾ ਪੈਸਾ ਵੀ ਵਾਪਸ ਆ ਜਾਏਗਾ, ਵਿਆਜ ਵੀ ਵਾਪਸ ਆ ਜਾਏਗਾ, ਉਹ ਹੋਰ ਅੱਗੇ ਕੰਮ ਕਰਨ ਜੋਗੇ ਉਹ ਹੋਣਗੇ।
ਕੋਈ ਪੰਕਜ, ਇਹਦੇ ਲਈ ਕੋਈ ਬਜਟ ਵੀ ਰੱਖਿਆ? ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਬ੍ਰਾਂਚ ਹੈ ਲੁਧਿਆਣਾ ਦੇ ਵਿੱਚ, ਤਾਂ ਲੱਗਦਾ ਹੈ ਕਿ ਫਾਈਲਾਂ ਕਾਫੀ ਜ਼ਿਆਦਾ ਆਉਣਗੀਆਂ। ਕੋਈ ਬਜਟ ਵੀ ਰੱਖਿਆ ਗਿਆ ਕਿ ਇੰਨੇ ਲੋਕਾਂ ਦਾ ਹੀ ਲੋਨ ਹੋਵੇਗਾ ਜਾਂ ਫਿਰ ਇੰਨੇ ਲੋਕਾਂ ਤੋਂ ਹੀ ਜਿਹੜੇ ਕਿ ਆਪਣਾ ਲੋਨ ਜਿਹੜੇ ਉਹਨਾਂ ਨੂੰ ਪਾਸ ਕੀਤੇ ਜਾਣਗੇ, ਜਾਂ ਕਿੰਨੀਆਂ ਕੁ ਫਾਈਲਾਂ ਆਉਣਗੀਆਂ ਤੇ ਜਿਹਨਾਂ ਵਿੱਚੋਂ ਕਿੰਨੀਆਂ ਕੁ ਸਿਲੈਕਟ ਕਰਨੀਆਂ ਨੇ?
ਐਸਾ ਹੈ ਜੀ, ਜੋ ਸਾਡਾ ਇਸ ਵੇਲੇ ਇੱਕ ਟਾਰਗੇਟ ਹੈ ਕਿ ਅਸੀਂ ਕਮ ਸੇ ਕਮ ਇੱਕ ਸਾਲ ਦੇ ਅੰਦਰ 500 ਤੋਂ 1000 ਲੋਕਾਂ ਨੂੰ ਅਸੀਂ ਇਸ ਦਾ ਲਾਭ ਦੇ ਪਾਈਏ। ਔਰ ਜਿੱਥੇ ਤੱਕ ਬਜਟ ਦੀ ਗੱਲ ਹੈ, ਉਹ ਕਿਉਂਕਿ RBI regulation ਦੇ ਮੁਤਾਬਕ ਅਸੀਂ ਜੋ ਸਾਡੇ ਕੋਲ ਡਿਪੋਜ਼ਿਟ ਆਣਗੇ ਉਸ ਦਾ 70% ਅਸੀਂ ਲੋਨ ਦੇ ਸਕਦੇ ਹਾਂ, ਤਾਂ ਸਾਡੀ ਇਹ ਪੂਰਾ ਜ਼ੋਰ ਰਹੇਗਾ ਕਿ ਵੱਧ ਤੋਂ ਵੱਧ ਡਿਪੋਜ਼ਿਟ ਇਕੱਠੇ ਕਰਨਾ ਔਰ ਜਿਨ੍ਹਾਂ ਨੂੰ ਅਸੀਂ ਫਾਈਨੈਂਸਿੰਗ ਮਾਈਕਰੋ ਕਰਨੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਉਹਨਾਂ ਦਾ ਸਹਿਯੋਗ ਕਰਨਾ।
ਇੱਕ ਆਖਰੀ ਸਵਾਲ ਹੈ ਮੇਰਾ, ਜੋ ਲੋਕ ਸ਼ਾਹੂਕਾਰਾਂ ਤੋਂ ਜਾਂ ਫਾਈਨਾਂਸਰਾਂ ਤੋਂ ਪੈਸੇ ਫੜਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਭ ਨੂੰ ਇੱਕ ਬੇਨਤੀ ਕਰਾਂਗਾ ਕਿ ਪਹਿਲਾਂ ਤਾਂ ਐਸੇ ਸ਼ਾਹੂਕਾਰ, ਐਸੇ ਮਹਾਜਨ ਜਿਹੜੇ ਕਿ 5%, 10% ਲੈਂਦੇ ਆ, ਉਹਨਾਂ ਕੋਲ ਬਿਲਕੁਲ ਲੋਨ ਨਾ ਲਓ। ਉਹ ਇੱਕ ਵਾਰੀ ਫਾਈਨੈਂਸਿੰਗ ਲੈ ਲਈ, ਲੋਨ ਲੈ ਲਿਆ, ਉਹਨਾਂ ਦੇ ਚੰਗੁਲ ਚੋਂ ਨਹੀਂ ਨਿਕਲ ਪਾਣਗੇ। ਉਹ ਕਿਰਪਾ ਕਰਕੇ ਸਾਡੇ ਵਰਗੀ ਆਰਗੇਨਾਈਜੇਸ਼ਨ ਜਿਹੜੀ ਇਹ ਲੁਧਿਆਣੇ ਦੇ ਅੰਦਰ ਖੁੱਲ ਰਹੀ ਹੈ, ਐਸੀ ਉਹਨਾਂ ਕੋਲ ਆਉਣ, ਸਾਡੇ ਪਾਸ ਉਹ ਸਲਾਹ ਲੈਣ ਲਈ ਵੀ ਆ ਸਕਦੇ ਆ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਉਂਕਿ ਮੈਂ ਬਾਈ ਪ੍ਰੋਫੈਸ਼ਨ ਚਾਰਟਰਡ ਅਕਾਊਂਟੈਂਟ ਹਾਂ, ਤਾਂ ਉਹਨਾਂ ਨੂੰ ਆਪਣੀ ਸੁਸਾਇਟੀ ਦੇ ਇਲਾਵਾ ਹੋਰ ਵੀ ਸਲਾਹ ਦੇ ਸਕਦੇ ਹਾਂ ਕਿ ਉਹ ਕਿਸ ਤਰੀਕੇ ਨਾਲ ਸਸਤਾ ਬੈਂਕਿੰਗ ਲੋਨ ਜਾਂ ਇਸ ਸੁਸਾਇਟੀ ਤੋਂ ਲੋਨ ਲੈਣ। ਤਾਂ ਸਭ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਐਸੇ ਸਾਹੂਕਾਰਾਂ ਕੋਲ ਨਾ ਫਸੋ।
ਪੰਕਜ, ਇੱਕ ਸਵਾਲ ਹੋਰ ਐਡ ਕਰਨ ਲੱਗਾ, ਬਹੁਤ ਸਾਰੇ ਲੋਕ ਤੁਹਾਨੂੰ ਦੇਖਦੇ ਹੋਣਗੇ, ਲੋਕ ਕਿੱਥੇ ਆ ਕੇ ਤੁਹਾਡੇ ਨਾਲ ਕੰਟੈਕਟ, ਇੱਕ ਵਾਰ ਪੂਰਾ ਐਡਰੈਸ, ਜੇਕਰ ਕੋਈ ਮੋਬਾਈਲ ਨੰਬਰ ਵੀ ਹੈ ਤਾਂ ਉਹ ਵੀ ਇੱਕ ਵਾਰ ਬੋਲ ਦਿਓ, ਤਾਂ ਜੋ ਲੋਕਾਂ ਨੂੰ ਤੁਹਾਡੇ ਤੱਕ ਪਹੁੰਚ ਕਰਨੀ ਜਿਹੜੀ ਕਿ ਆਸਾਨ ਹੋ ਜਾਵੇ।
ਹਾਂ, ਇਹ ਜਿਹੜਾ ਸਾਡੀ ਬ੍ਰਾਂਚ ਹੈ, ਇਸ ਦਾ ਐਡਰੈਸ ਹੈ 25 ਪੁਸ਼ਪ ਵਿਹਾਰ, ਕਨਾਲ ਰੋਡ, ਲੁਧਿਆਣਾ। ਔਰ ਮੇਰਾ ਨਾਮ ਪੰਕਜ ਹੈ, ਮੇਰਾ ਮੋਬਾਈਲ ਨੰਬਰ ਹੈ 98726 29329। ਔਰ ਜੋ ਇਸ ਦੇ ਅਧਿਅਕਸ਼ ਹੈ ਸ਼੍ਰੀਮਾਨ ਹਰੀਪਾਲ ਜੀ, ਉਹਨਾਂ ਦਾ ਮੋਬਾਈਲ ਨੰਬਰ ਹੈ 9780011657। ਤੋਂ ਇਸ ਐਡਰੈਸ ਤੇ, ਇਸ ਨੰਬਰ ਤੇ ਉਹ ਗੱਲਬਾਤ ਕਰ ਸਕਦੇ।
ਧੰਨਵਾਦ। ਸੋ ਬਿਲਕੁਲ ਇਹ ਸਨ ਨੈਸ਼ਨਲ ਯੁਵਾ ਕੋਆਪਰੇਟਿਵ ਸੋਸਾਇਟੀ ਲਿਮਟਿਡ ਦੇ ਲੁਧਿਆਣਾ ਬ੍ਰਾਂਚ ਦੇ ਜਨਰਲ ਸੈਕਟਰੀ, ਜਿਨ੍ਹਾਂ ਦੇ ਵੱਲੋਂ ਵਿਸਤਾਰ ਦੇ ਵਿੱਚ ਦੱਸਿਆ ਗਿਆ ਕਿ ਜੇਕਰ ਜਿਹੜੇ ਲੋਕ ਫਾਈਨਾਂਸਰਾਂ ਕੋਲ ਜਾਂ ਫਿਰ ਸ਼ਾਹੂਕਾਰਾਂ ਤੋਂ ਵਿਆਜ ਤੇ ਪੈਸੇ ਲੈਂਦੇ ਨੇ, ਉਹ ਲੋਕ ਉਹਨਾਂ ਦੇ ਚੁੰਗਲ ਚੋਂ ਨਿਕਲ ਕੇ ਕਿਸ ਤਰ੍ਹਾਂ ਇਸ ਸੁਸਾਇਟੀ ਤੋਂ ਪੈਸੇ ਲੈ ਸਕਦੇ ਨੇ, ਤਾਂ ਆਪਣਾ ਕਾਰੋਬਾਰ ਹੈ ਜਿਹੜਾ ਕਿ ਚਲਾ ਸਕਦੇ ਨੇ, ਤਾਂ ਮੋਟੇ ਵਿਆਜ ਤੋਂ ਵੀ ਜਿਹੜੀ ਕਿ ਰਾਹਤ ਹੈ ਉਹ ਲੈ ਸਕਦੇ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।